ਆਹ ਮਕੂਣੀ ਉਹ ਆਲਦਾ ਮੇਰਾ ਘਰ ਤੇ ਜੀ ਖਵਾਰ ਨੰਬਰ ਆ ਤਾਂ ਮੈਂ ਜੀਵਣ ਹੈ ਬਾਰੇ ਜੀ ਆਪੇ ਵਾਂਝਾ ਕੋਲ ਆ ਜੀ ਆਹ ਲਾਇਆ ਸੁੱਖ ਸੁੱਖ ਕਰਵਾ ਆਹ ਲਿਆ ਤੇ ਕਹਿੰਦਾ ਕਹਿੰਦਾ ਆ ਜੀ ਬਾਬਾ ਨਾ ਨਾ ਬੰਦੇ ਘਰੇ ਆਈ ਨੰਬਰ ਆਈ ਆ ਆ ਨਾ ਆ ਨਾ ਕੋਰ ਪਰ ਆਉਂਦੇ ਦਮ ਕਹਿੰਦੇ ਕੋਈ ਨਹੀਂ ਹਾਂ ਜੀ ਖੜਿਆ ਨਾ ਹਾਂਜੀ ਕੀ ਨਾਂ ਤੁਹਾਡਾ ਜੀ ਬਿਲਦੇਬ ਕੌਰ ਜੀ ਕਿਹੜਾ ਪਿੰਡ ਆ ਜੀ ਕੰਡ ਜੀ ਅਮਨਤੀਆਂ ਵੱਜ ਜਾਣ ਖੁਆ ਅੱਛਾ ਤੇ ਅਸੀਂ ਸਾੜੀ ਤਾਂ ਗਏ ਸੀਗੇ ਤੇ ਮਗਰੋਂ ਸਾਡੇ ਅਗਲਾ ਅੱਧੀ ਲਾਈਟ ਤੋਂ ਲੱਗੀ ਐ ਜੀ ਤੇ ਬਾੜ ਗਵਾੜ ਨੇ ਕੋਕਾ ਕਾਕਾ ਮਾਰੀ ਉਹਨਾਂ ਨੇ ਮਜਾਇਆ ਰੋਲਾ ਪਾ ਕੇ ਨਾਨੜਸ ਨਾਨ ਬਹੁਤ ਸੜ ਗਿਆ ਫਰੇ ਜੇ ਬੇਡਲਵਾਰੀ ਸਾਰਾ ਹੀ ਘਰ ਦਾ ਸਮਾਨ ਸੜ ਗਿਆ ਕੱਪੜੇ ਸੌਦਾ ਸੌਦਾ ਸਭ ਵੀ ਮੱਚ ਗਏ ਤੇ ਗਵਾੜੀ ਨੂੰ ਕਿਦਾਂ ਪਤਾ ਲੱਗਿਆ ਗਵਾੜੀ ਨੇ ਧੂਆ ਨਿਕਲਦਾ ਦੇਖਿਆ ਕਿ ਵੇ ਇੱਕ ਸਾਡਾ ਬਜ਼ੁਰਗ ਸੀਗਾ ਉਹਨੇ ਰੋਲਾ ਪਾਇਆ ਬਜ਼ੁਰਗ ਨੇ ਅੱਛਾ ਜੀ ਮੈਂ ਪਾਇਆ ਜੀ ਰੋਲਾ ਤੁਸੀਂ ਕਿੱਥੇ ਗਿਆ ਕਿੱਥੇ ਸੀ ਗਏ ਅਸੀਂ ਜਿਹੜੇ ਪਾਰ ਵਾਲੀ ਸਾਈਡ ਤੇ ਆਲੀ ਲੱਗੇ ਸੀਗੇ ਕੀ ਕਰਦੇ ਆ ਤੁਹਾਡੀ ਕਾਦੀ ਦਿਹਾੜੀ ਆਲੂਆਂ ਦੀ ਮਸ਼ਹ ਕਰੇ ਕੋਈ ਵੀ ਹੈ ਨਹੀਂ ਸੀ ਗਏ ਕਰੇ ਕੋਈ ਨਹੀਂ ਐ ਸਾਡੇ ਬਜ਼ੁਰਗ ਦੀ ਸੀਗਾ ਅੱਛਾ ਬਜ਼ੁਰਗ ਨੂੰ ਪਤਾ ਲੱਗਿਆ ਹਾਂ ਉਹਨੂੰ ਪਤਾ ਲੱਗਿਆ ਉਹਨੇ ਰੋਲਾ ਪਾਇਆ ਫਿਰ ਆਣ ਗਵੜ ਨੇ ਲੋਸ ਮਿੰਟ ਕਰਾਈ ਦੀ ਅੱਛਾ ਜੀ ਆ ਉਹਨਾਂ ਨੇ ਫਿਰ ਇਥੇ ਤਾਂ ਤੇ ਪਿੰਡ ਵਾਲੇ ਫਿਰ ਸਾਰੇ ਇਕੱਠੇ ਹੋ ਗਏ ਆਈ ਫਿਰ ਉਹਨਾਂ ਨੇ ਟਰਾਂਸਫਾਰਮ ਕੱਟ ਜਾਤਾ ਅੱਛਾ ਜੀ ਇੱਕ ਮੁੜੇ ਨੂੰ ਲੱਗ ਗਈ ਬਜ਼ੁਰਗ ਨੂੰ ਵੀ ਲਾਈਟ ਲੱਗ ਗਈ ਆ ਕਿੰਨਾ ਨੁਕਸਾਨ ਹੋਇਆ ਜੀ ਨੁਕਸਾਨ ਬਹੁਤ ਹੋਇਆ ਮੈਨੂੰ ਵੀ ਲੱਗੀ ਅੱਛਾ ਜੀ ਕੀ ਮੰਗ ਆਂਗਸਾਂ ਨੂੰ ਤੇ ਵੀ ਅਜੇ ਤਾਂ ਕੌਤ ਕਰੇ ਜੇ ਮਾਇਬੇਦ ਬੰਕਰ ਦੇ ਚਲੋ ਕੋਈ ਨਹੀਂ ਕੋਈ ਨਹੀਂ ਫਿਰ ਮੇਰੇ ਕੋਈ ਨਹੀਂ ਤੁਸੀਂ ਇਹਨਾਂ ਦੇ ਗਵੰਡੀਆਂ ਹਾਂਜੀ ਕੀ ਨਾਂ ਤੁਹਾਡਾ ਮੇਰਾ ਮਜਿੰਦਰ ਕੌਰ ਅੱਛਾ ਕੀ ਘਟਣਾ ਹੋਈ ਹੈ ਇਹ ਲੈਟ ਹੋਈ ਹੋਈ ਹੈ ਅੱਛਾ ਜੀ ਰਿਜ ਨੂੰ ਅੱਗ ਲੱਗੀ ਤੇ ਸਾਰੇ ਗਾਮ ਮੱਢੀ ਲੱਗੇ ਸਮਾਨ ਬਹੁਤ ਅੱਛਾ ਤੇ ਸਿਲੰਡਰ ਸਿਲੰਡਰ ਬਚ ਗਈ ਸਿਲੰਡਰ ਮਸੇ ਖੀਚਿਆ ਤੇ ਮਸੇ ਬਚਾਇਆ ਹੋਇਆ ਉਹਦੇ ਨਾਲ ਕਿੰਨਾ ਨੁਕਸਾਨ ਹੋ ਗਿਆ ਸਾਰਾ ਬੇਟ ਸੜ ਗਈ ਹਲਬਾਰੀ ਸੜ ਗਈ ਰੇਜੀ ਸੜ ਗਈ ਇਹਨਾਂ ਵਿੱਚ ਅੱਛਾ ਹੀ ਚਾਕਤ ਲਾਈ ਦੇ ਠੀਕ ਹੈ ਕੁੜੀ ਦਾ ਵਿਆਹ ਦਾਜ ਦਾ ਸਮਾਨ ਵੀ ਪੈ ਸ ਗਈ ਉਹ ਵੀ ਮਚ ਗਿਆ ਹੀ ਰਜਾਈਆਂ ਹੀ ਹਾਂਜੀ ਅੱਛਾ ਜੀ ਹਾਂਜੀ ਤੁਹਾਡਾ ਕਿਰਾਇਆ ਹੀ ਹਰ ਰਜ ਸੜ ਗਈ ਹਾਂਜੀ ਕਰਮਾਰੀ ਖੜ ਗਈ ਕਿਰਾਇਆ ਸੁਖਵਿੰਦਰ ਅੱਛਾ ਕੀ ਕਰਨਾ ਹੋਈ ਹੈ ਜੀ ਫੈਜ ਤੇ ਲੱਗ ਲੱਗ ਗਈ ਅੱਛਾ ਹੀ ਅੱਗ ਲੱਗ ਗਈ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਹੋ ਗਿਆ ਨਾ ਫ੍ਰਿਜ ਨਬਾਰੀ ਇਹ ਕਿ ਖੜੇ ਰਹੋ ਅੱਛਾ ਜੀ ਅੱਛਾ ਜੀ ਬਾਕੀ ਜੋ ਅੰਦਰ ਸਾਮਾਨ ਸੀਗਾ ਜੋ ਕਿ ਰਿਲੇ ਸਾਮਾਨ ਹੁੰਦਾ ਹੈ ਨਾ ਹਾਂ ਹਾਂਜੀ ਬੀਜਰ ਕੋ ਤੁਸੀਂ ਇੱਥੇ ਸੀਗੇ ਬੋਲੋ ਤੁਸੀਂ ਇੱਥੇ ਸੀਗੇ ਹਾਂ ਮੈਂ ਨਲਕੇ ਤੇ ਮੂੰਹ ਹੱਥ ধੋਂਦਾ ਸੀ ਅੱਛਾ ਜੀ ਅੰਦਰੋਂ ধੂਆ ਨਿਕਲਿਆ ਮੈਂ ਕੁਰਸੀ ਤੇ ਅੱਗੇ ਟੁਰਨਾ ਮੇਰਾ ਚਗਲਾ ਟੁੱਟਿਆ ਮੈਂ ਹੌਲੀ ਹੌਲੀ ਆਇਆ ਜਦੋਂ ਹਾਂਜੀ ਤੇ ਮੈਂ ਬਾਹਰ ਲੱਗਿਆ ਸੀ ਮੂਰੇ ਅੱਛਾ ਜੀ ਮੈਂ ਕੁੰਡਾ ਦਵਾਗਾ ਖੋਲਿਆ ਹੈ ਖਾਸਨ ਆ ਅੱਛਾ ਜੀ ਬੈਠ ਪਈ ਉੱਪਰ ਕੇ ਮੈਨੂੰ ਮੈਨੂੰ ਉਸਨੇ ਮਾਰਿਆ ਚਲਾ ਕੇ ਇੱਥੇ ਸੁੱਕੀ ਜਗ੍ਹਾ ਸੀ ਮੈਂ ਰਹਿ ਰਹਿ ਰੋਣ ਪਈ ਸੀ ਬਚ ਗਿਆ ਮੈਂ ਅੱਛਾ ਜੀ ਅੱਗ ਲੱਗੀ ਰਹੀ ਹੈ ਫਿਰ ਮੈਂ ਰੋਲਾ ਬੜਾ ਪਾਇਆ ਇਹ ਜਿਹੜਾ ਸਾਹਮਣੇ ਕਮਰਾ ਇਸ ਇਸ ਇਹਦੀ ਗੱਲ ਹੈ ਤੇ ਦੂਸਰੇ ਕਮਰੇ ਤੋਂ ਨੁਕਸਾਨ ਨਹੀਂ ਹੋਇਆ ਜੀ ਮਾਰਾ ਮੋਟਾ ਪੈਦਾ ਨਹੀਂ ਆਇਆ ਹਾਂ ਤੇ ਜਿਹੜਾ ਆ ਗਏ ਛੱਤ ਵੀ ਡਿੱਗਣ ਵਾਲੀ ਹੋ ਗਈ ਹਾਂ ਇਹ ਛੱਤ ਦਾ ਬੈੱਡ ਸਾਰਾ ਮੱਚ ਗਈ ਹੈ ਨਾ ਛੱਤ ਵੀ ਮੱਚ ਗਈ ਸਾਰੀ ਪਾਂਡੇ ਫੁੰਡੇ ਹੈ ਨਾ ਜੀ ਕੀ ਬੰਦਿਆਈ ਤੇ ਬੇਸਰੇ ਮੱਚ ਗਏ ਸਾਰੇ ਸਾਰਾ ਕੁਝ ਮੱਚ ਗਿਆ ਅੱਛਾ ਹੀ ਆ ਵੀ ਬਣਾਏ ਵੀਰ ਬੀੜਾ ਦੇਖ ਆਪਣਾ ਸਮਾਨ ਸਾਰਾ ਹੀ ਮੱਚ ਗਿਆ ਜੀ ਭੰਡੇ ਨਾ ਇਹ ਹੋ ਰਿਹਾ ਨੀ ਸਾਰੇ ਤਾਰਕ ਨਾ ਹੋ ਰਿਹਾ ਨੀ ਹੋ ਰਬਾ ਨੂੰ ਦੂਟਾ ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਸਾਡਾ ਜਿਹੜਾ ਨਾ ਕਿਸਾਨ ਹੋਇਆ ਕਹਿੰਦਾ ਸਰਕਾਰ ਦੇਵੇ ਲੈਣ ਤੋਂ ਹੀ ਹੋਇਆ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਕੀ ਕੀਤਾ ਜੀ ਸਿੱਤਾ ਜੇ ਪਹੁੰਚ ਹੀ ਹੋਣਾ ਹੈ ਮੈਂ ਬਰਾ ਮੈਂ ਪਿੰਡ ਨਾਲ ਰਹੀ ਕੀਤੀ ਹੈ ট্রান্সਫਾਰਮ ਕੱਟ ਕੇ ਆ ਕੇ ਜਾਈਂ। ਅੱਛਾ ਲਾਈਟ ਬੰਦ ਕਰਦੀ ਹੈ। ਮੈਂ ਬੰਦ ਕੀਤੀ ਹੈ ট্রান্সਫਾਰਮ। ਠੀਕ ਹੈ ਜੀ। ਲਾਈਟ ਕੱਟੀ ਹੈ ਤਾਂ। ਇਹ ਪਤਾ ਹੀ ਚੜੇ। ਸਾਡੀਆਂ ਅੰਰੇ ਨਾਲ ਸਰਕਾਰੀ ਮਾਰੀ ਖੋ ਦਿੱਤੀ ਜਾਵੇ। ਇਹ ਸਭ ਵੀ ਹੋਣੀ ਚਾਹੀਦੀ ਹੈ। ਇਹ ਸਾਰੇ ਪਿੰਡ ਨੇ ਮਦਦ ਕੀਤੀ ਤੁਹਾਡੀ ਹੈ ਨਾ? ਹਾਂ ਸਾਰੇ ਪਿੰਡ ਨੇ ਕੀਤੀ ਹੈ। ਪੂਰੀ ਕੀਤੀ ਜਾਵੇ। ਠੀਕ ਹੈ ਜੀ।